ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹਲਾ ਪੰਜਵਾਂ। ਸਭੇ ਥੋਕ ਪਰਾਪਤੇ ਜੇ ਆਵੈ ਇਕ ਹੱਥ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪਰਾਪਤੇ ਜਿਸ ਲਿਖਿਆ ਹੋਵੈ ਮਥ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਰਹਾਉ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਦੂਖ ਸੰਤਾਪ ਨ ਲੱਗਈ, ਜਿਸ ਹਰ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਢਿਆ, ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ, ਜਿੱਥੈ ਸੰਤ ਸਭਾ। ਢੋਈ ਤਿਸ ਹੀ ਨੂੰ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ, ਜਿੱਥੈ ਮਿਰਤ ਨਾ ਜਨਮ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੋ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਪਾਵਨ ਸ਼ਬਦ ਦਾ ਪਾਠ ਆਪ ਜੀ ਨੇ ਸ਼ਰਵਣ ਕੀਤਾ ਹੈ। ਇਹ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਿਆ ਹੋਇਆ ਹੈ। ਰਾਗ ਸ਼੍ਰੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 44 ਦੇ ਉੱਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਨਾਲ ਸਾਂਝ ਪਾਈਏ। ਇਸ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਕੇ ਰਸਨਾ ਪਵਿੱਤਰ ਕਰੋ, ਗੁਰ ਫਤਿਹ ਦੀ ਸਾਂਝ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸਾਹਿਬ ਇਸ ਪਾਵਨ ਸ਼ਬਦ ਦੀ ਰਹਾਉ ਦੀ ਪੰਕਤੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਰਹਾਉ। ਐ ਮੇਰੇ ਮਨਾ, ਇਸ ਸੰਸਾਰ ਦੇ ਅੰਦਰ ਸਾਰੇ ਪਾਸਿਆਂ ਤੋਂ ਆਪਣਾ ਧਿਆਨ ਕੇਂਦਰਿਤ ਕਰਕੇ ਮੁਕਤੀ ਦੇ ਦਾਤੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਚਿੱਤ ਜੋੜਨਾ ਹੈ। ਹੋਰ ਕੋਈ ਵੀ ਤੇਰਾ ਪਰਮਾਰਥ ਦੇ ਰਾਹ ਦੇ ਵਿੱਚ ਸਹਾਈ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਹੋਰ ਰਿਸ਼ਤਾ ਨਾਲ ਨਿਭਣ ਵਾਲਾ ਹੈ, ਕੇਵਲ ਤੇ ਕੇਵਲ ਪਰਮਾਤਮਾ ਦਾ ਰਿਸ਼ਤਾ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ ਹੋਇਆ ਚਿੱਤ ਹੀ ਸਫਲ ਕਰੇਗਾ। ਇਸ ਕਰਕੇ ਆਪਣੀ ਮਨ ਬਿਰਤੀ, ਆਪਣਾ ਚਿੱਤ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ ਜੋੜਨਾ ਹੈ। ਉਸ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਸਾਰਾ ਕੁਝ ਨਾਸਵੰਤ ਹੈ, ਸਾਰਾ ਕੁਝ ਬਿਨਸਨਹਾਰ ਹੈ, ਕੋਈ ਵੀ ਸਹਾਈ ਨਹੀਂ ਹੈ, ਸਭ ਮਿਥਿਆ ਮੋਹ ਮਾਇਆ। ਇਹ ਸੰਸਾਰ ਦੇ ਅੰਦਰ ਜੋ ਵੀ ਮੋਹ ਹੈ, ਮਾਇਆ ਹੈ, ਇਹ ਸਭ ਨਾਸਵਾਨ ਹੈ, ਖਿਨ ਭੰਗਰ ਹੈ। ਸਤਿਗੁਰੂ ਕਹਿੰਦੇ ਬਿਲਕੁਲ ਇਸ ਤਰ੍ਹਾਂ ਹੈ ਜਿੱਦਾਂ ਧੂਏ ਦਾ ਪਹਾੜ। ਦੇਖਣ ਨੂੰ ਤਾਂ ਲੱਗਦਾ ਹੈ ਕਿ ਇਹ ਪਹਾੜ ਹੈ, ਪਰ ਹੈ ਧੂਆਂ, ਵਿੱਚ ਕੁਝ ਵੀ ਨਹੀਂ। ਇਸੇ ਤਰ੍ਹਾਂ ਸੰਸਾਰ ਹੈ, ਇਸੇ ਤਰ੍ਹਾਂ ਜਗਤ ਹੈ। ਸਤਿਗੁਰੂ ਪਾਤਸ਼ਾਹ ਬਚਨ ਕਰਦੇ ਨੇ, ਜੇ ਇੱਕ ਦੇ ਨਾਲ ਚਿੱਤ ਜੋੜੋਗੇ ਤਾਂ ਸਭ ਕੁਝ ਪ੍ਰਾਪਤ ਹੋ ਜਾਏਗਾ, ਤੇ ਇਸ ਤੋਂ ਇਲਾਵਾ ਨਹੀਂ। ਸਭੇ ਥੋਕ ਪਰਾਪਤੇ ਜੇ ਆਵੈ ਇਕ ਹੱਥ। ਸਾਰੇ ਪਦਾਰਥ ਮਿਲ ਜਾਣਗੇ, ਸਾਰਾ ਕੁਝ ਪ੍ਰਾਪਤ ਹੋ ਜਾਏਗਾ ਜੇ ਪਰਮਾਤਮਾ ਦੇ ਨਾਮ ਨਾਲ ਚਿੱਤ ਜੋੜ ਲਵਾਂਗੇ। ਜੇ ਇੱਕ ਦੇ ਨਾਲ ਬਿਰਤੀ ਲਾਵਾਂਗੇ ਤੇ ਸਾਰਾ ਕੁਝ ਪ੍ਰਾਪਤ ਹੋ ਜਾਏਗਾ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਾਂਗੇ, ਉਸ ਸੱਚੇ ਦੀ ਸਿਫਤ ਸਲਾਹ ਕਰਾਂਗੇ, ਉਹਦੀ ਗੱਲ ਕਰਾਂਗੇ, ਤਾਂ ਇਹ ਜੀਵਨ ਸਫਲ ਹੋ ਜਾਏਗਾ, ਇਹ ਜਨਮ ਪਦਾਰਥ ਸਫਲ ਹੋ ਜਾਏਗਾ। ਬਹੁਤ ਸਾਰੇ ਗੁਰਮੁਖ ਪਿਆਰੇ ਜਦੋਂ ਆਮ ਕਰਕੇ ਇਸ ਸ਼ਬਦ ਦਾ ਉਚਾਰਨ ਕਰਦੇ ਨੇ, ਕਈ ਵਾਰ ਤਾਂ ਕਈ ਗੁਰਮੁਖ ਕੀਰਤਨ ਕਰਦਿਆਂ ਵੀ ਇਸ ਕਥ ਦਾ ਉਚਾਰਨ ਐੜਾ ਲਾ ਕੇ ਅਕਥ ਕਰ ਦਿੰਦੇ ਨੇ। ਇੱਥੇ ਪਤਾ ਲੱਗਦਾ ਹੈ ਕਿ ਕੋਈ ਗੁਰਬਾਣੀ ਦੀ ਕਿੰਨੀ ਸਮਝ ਰੱਖਦਾ ਹੈ। ਕਥ ਦਾ ਮਤਲਬ ਕਥਨਾ ਹੈ, ਕਹਿਣਾ ਹੈ, ਅਕਥ ਦਾ ਮਤਲਬ ਨਹੀਂ ਕਹਿਣਾ ਹੈ। ਉਹ ਅਣਜਾਣੇ ਵਿੱਚ ਜਿੱਥੇ ਕਹਿ ਦਿੰਦੇ ਨੇ ਸੱਚਾ ਸ਼ਬਦ ਅਕਥ, ਉਹਦਾ ਇਹ ਅਰਥ ਬਣ ਜਾਂਦਾ ਹੈ ਕਿ ਸੱਚੇ ਸ਼ਬਦ ਨੂੰ ਨਹੀਂ ਉਚਾਰਨਾ ਐੜਾ ਕੋਲੋਂ ਲਾਉਣ ਦੇ ਨਾਲ। ਇਸ ਕਰਕੇ ਇਸ ਦਾ ਉਚਾਰ ਕਰਨ ਲੱਗਿਆਂ, ਉਚਾਰਨ ਕਰਨ ਲੱਗਿਆਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ ਹੈ, ਬਾਣੀ ਨੂੰ ਬੜੇ ਧਿਆਨ ਨਾਲ ਪੜ੍ਹਨਾ ਹੈ, ਅਗਿਆਨਤਾ ਨਾਲ ਨਹੀਂ ਪੜ੍ਹਨਾ।
ਇੱਥੇ ਕਥ ਕਰਨਾ ਹੈ ਉਚਾਰਨ। ਭਾਈ, ਜੇ ਵਾਹਿਗੁਰੂ ਦੀ ਸਿਫਤ ਸਲਾਹ ਕਰਾਂਗੇ, ਸੱਚੀ ਬਾਣੀ ਨਾਲ ਚਿੱਤ ਜੋੜਾਂਗੇ ਤੇ ਸਭ ਕੁਝ ਪ੍ਰਾਪਤ ਕਰ ਲਵਾਂਗੇ, ਜੀਵਨ ਵੀ ਸਫਲ ਹੋ ਜਾਏਗਾ। ਗੁਰ ਤੇ ਮਹਿਲ ਪਰਾਪਤੇ, ਜਿਸ ਲਿਖਿਆ ਹੋਵੈ ਮੱਥ। ਭਾਈ, ਜਿਹਦੇ ਮਸਤਕ ਤੇ ਅਕਾਲ ਪੁਰਖ ਵਾਹਿਗੁਰੂ ਗੁਰੂ ਦੀ ਸੰਗਤ ਲਿਖ ਦਿੰਦਾ ਹੈ, ਗੁਰੂ ਦੀ ਮੱਤ ਲਿਖ ਦਿੰਦਾ ਹੈ, ਸਿਆਣਪ ਲਿਖ ਦਿੰਦਾ ਹੈ, ਉਹਨੂੰ ਗੁਰੂ ਤੋਂ ਪਰਮਾਤਮਾ ਦੀ ਹਜ਼ੂਰੀ ਪ੍ਰਾਪਤ ਹੋ ਜਾਂਦੀ ਹੈ, ਪਰਮਾਤਮਾ ਦੇ ਚਰਨਾਂ ਵਿੱਚ ਥਾਂ ਮਿਲ ਜਾਂਦੀ ਹੈ ਉਸ ਨੂੰ ਜਿਸ ਦੇ ਮੱਥੇ ਤੇ ਅਕਾਲ ਪੁਰਖ ਵਾਹਿਗੁਰੂ ਨੇ ਲਿਖ ਦਿੱਤਾ ਸ਼ੁਭ ਕਰਮ। ਗੁਰੂ ਸਾਹਿਬ ਬਚਨ ਕਰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਭਾਈ, ਜੇ ਵਾਹਿਗੁਰੂ ਦੀ ਮਿਹਰ ਦੀ ਨਜ਼ਰ ਹੋ ਜਾਏ ਤੇ ਉਹਦੀ ਮਿਹਰ ਦੀ ਨਜ਼ਰ ਹੋਣ ਦੇ ਨਾਲ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਦੁਨੀਆ ਦੀਆਂ ਲੱਖਾਂ ਪਾਤਸ਼ਾਹੀਆਂ ਉਹਦੀ ਬਰਾਬਰਤਾ ਨਹੀਂ ਕਰ ਸਕਦੀਆਂ ਜਿਹੜੀ ਵਾਹਿਗੁਰੂ ਦੇ ਨਾਮ ਦੀ ਦਾਤ ਮਿਲਣ ਵਾਲੇ ਨੂੰ ਖੁਸ਼ੀ ਮਿਲਦੀ। ਦੁਨੀਆ ਦੇ ਸਭ ਪਦਾਰਥ ਪ੍ਰਾਪਤ ਕਰਕੇ ਉਹ ਸੁੱਖ ਨਹੀਂ ਮਿਲਦਾ ਜਿਹੜਾ ਬਾਣੀ ਤੇ ਨਾਮ ਦੇ ਨਾਲ ਮਿਲਦਾ ਹੈ। ਸਤਿਗੁਰੂ ਪਾਤਸ਼ਾਹ ਬਚਨ ਅੱਗੇ ਕਰਦੇ ਨੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਵਾਹਿਗੁਰੂ ਇੱਕ ਅੱਖ ਝਪਕਣ ਜਿੰਨਾ ਸਮਾਂ ਨਾਮ ਦਾ ਸੁੱਖ ਦੇ ਦੇਵੇ, ਮਨ ਤੇ ਤਨ ਆਨੰਦਿਤ ਹੋ ਜਾਂਦਾ ਹੈ, ਠੰਡਾ ਹੋ ਜਾਂਦਾ ਹੈ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਏਕ ਚਿੱਤ ਜਿਨ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਜੇ ਥੋੜ੍ਹਾ ਜਿਹਾ ਸਮਾਂ ਵੀ ਗੁਰੂ ਦੀ ਬਾਣੀ ਦੇ ਨਾਲ, ਨਾਮ ਦੇ ਨਾਲ, ਇਕਾਗਰਤਾ ਦੇ ਨਾਲ ਚਿੱਤ ਜੋੜ ਲਈਏ, ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਉਹ ਫਿਰ ਜਮਾਂ ਦੀ ਫਾਹੀ ਤੋਂ ਬਚ ਜਾਂਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਜੀ ਦੇ ਵਿੱਚ ਬਚਨ ਕੀਤੇ ਨੇ, ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਜੇ ਵਾਹਿਗੁਰੂ ਕਿਰਪਾ ਕਰਕੇ ਸਾਡੇ ਹਿਰਦੇ ਦੇ ਅੰਦਰ, ਸਾਡੇ ਮਨ ਦੇ ਅੰਦਰ ਆਪਣੀ ਸਿਫਤ ਸਲਾਹ ਦਾ ਇੱਕ ਕਿਣਕਾ ਮਾਤਰ, ਇੱਕ ਕਣ ਮਾਤਰ ਰੱਖ ਦੇਵੇ, ਤੇ ਸਤਿਗੁਰੂ ਕਹਿੰਦੇ ਉਹਦੀਆਂ ਵਡਿਆਈਆਂ ਵੱਡੀਆਂ ਹੋ ਜਾਂਦੀਆਂ ਨੇ। ਸਤਿਗੁਰੂ ਨੇ ਬਚਨ ਕੀਤੇ ਨੇ, ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ। ਭਾਈ ਵਾਹਿਗੁਰੂ ਨੇ ਕਿਰਪਾ ਕਰੀ ਜਿਹਦੇ ਤੇ ਪੂਰਬਲਾ, ਜਿਹਦੇ ਮੱਥੇ ਦੇ ਉੱਤੇ ਵਾਹਿਗੁਰੂ ਨੇ ਪਹਿਲਾਂ ਹੀ ਲਿਖ ਦਿੱਤਾ ਨਾ, ਉਹ ਗੁਰੂ ਸਾਹਿਬ ਦੇ ਚਰਨ ਪਕੜ ਲੈਂਦਾ ਹੈ। ਭਾਵ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਸ਼ਬਦ ਗੁਰੂ ਦੇ ਨਾਲ ਜੁੜ ਜਾਂਦਾ ਹੈ, ਸਤ ਸੰਗਤ ਕਰ ਲੈਂਦਾ ਹੈ। ਗੁਰੂ ਸਾਹਿਬਾਂ ਨੇ ਬਚਨ ਕੀਤੇ ਨੇ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਤ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਹਿੰਦੇ ਨੇ ਜਿਸ ਤਰ੍ਹਾਂ ਜ਼ਮੀਨ ਦੇ ਵਿੱਚ ਬੀਜ ਬੀਜ ਦਿੰਦੇ ਹਾਂ, ਬੋ ਦਿੰਦੇ ਹਾਂ, ਉਹਦੇ ਉੱਤੇ ਸੁਹਾਗਾ ਫੇਰ ਦਿੰਦੇ ਹਾਂ, ਉਹ ਦਿਖਦਾ ਨਹੀਂ। ਤੇ ਜਦੋਂ ਬੀਜਿਆ ਹੋਵੇ ਤੇ ਉਸ ਤੋਂ ਬਾਅਦ ਉਹ ਜਦੋਂ ਜ਼ਮੀਨ ਦੇ ਵਿੱਚੋਂ ਪੁੰਗਰਦਾ ਹੈ, ਉਹ ਮੌਲਦਾ ਹੈ, ਫੁੱਟਦਾ ਹੈ, ਜਦੋਂ ਉਹ ਜਿਸ ਵਕਤ ਉਹ ਬਾਹਰ ਨਿਕਲਦਾ ਹੈ ਨਾ ਜ਼ਮੀਨ ਤੋਂ, ਤੇ ਫਿਰ ਉਹ ਬੜਾ ਕੂਲਾ ਜਿਹਾ, ਬੜਾ ਵਧੀਆ ਲੱਗਦਾ ਹੈ। ਤੇ ਹੌਲੀ ਹੌਲੀ ਫਿਰ ਉਹ ਵੱਧਦਾ ਹੈ, ਫਿਰ ਉਹਨੂੰ ਫਲ ਲੱਗਦਾ ਹੈ। ਸਤਿਗੁਰੂ ਕਹਿੰਦੇ ਇਸੇ ਤਰ੍ਹਾਂ ਜਦੋਂ ਪੂਰਬਲੇ ਲਿਖੇ ਹੋਏ ਭਾਗਾਂ ਅਨੁਸਾਰ ਜਿਹਦੇ ਸਤਸੰਗਤ ਲਿਖੀ ਹੈ ਨਾ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਪੂਰਬਲੇ ਕਰਮਾਂ ਦਾ ਅੰਕੁਰ ਪ੍ਰਗਟਦਾ ਹੈ ਨਾ ਜਿਹਦੇ ਅੰਦਰ, ਉਹਨੂੰ ਫਿਰ ਗੁਰੂ ਸਾਹਿਬ ਦੀ ਸੰਗਤ ਮਿਲਦੀ ਹੈ। ਉਹਦੇ ਜੀਵਨ ਦਾ ਸਾਰਾ ਹਨੇਰਾ ਦੂਰ ਹੋ ਜਾਂਦਾ ਹੈ। ਜਨਮਾਂ ਜਨਮਾਂਤਰਾਂ ਦੀ ਨੀਂਦ ਵਿੱਚੋਂ, ਗਫਲਤ ਦੀ ਨੀਂਦ ਵਿੱਚੋਂ ਜਾਗ ਜਾਂਦਾ ਹੈ।
ਸਤਿਗੁਰੂ ਬਚਨ ਕਰਦੇ ਨੇ, ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਭਾਈ ਉਹ ਮਹੂਰਤ, ਉਹ ਸਮਾਂ, ਉਹ ਘੜੀ ਸਫਲੀ ਹੋ ਜਾਂਦੀ ਹੈ ਜਿਸ ਸਮੇਂ ਵਾਹਿਗੁਰੂ ਦੇ ਨਾਮ ਦੇ ਨਾਲ, ਉਸ ਪਰਮਾਤਮਾ ਦੇ ਨਾਲ ਚਿੱਤ ਜੋੜਿਆ ਜਾਵੇ। ਜਦੋਂ ਚਿੱਤ ਜੋੜਿਆ ਜਾਵੇ। ਸਤਿਗੁਰੂ ਨੇ ਬਚਨ ਕੀਤੇ ਨੇ, ਆਪਣੇ ਆਪ ਦੇ ਵਿੱਚ ਕੋਈ ਦਿਨ ਪਵਿੱਤਰ ਨਹੀਂ, ਕੋਈ ਸਮਾਂ ਪਵਿੱਤਰ ਨਹੀਂ। ਗੁਰੂ ਸਾਹਿਬਾਂ ਨੇ ਇੱਥੇ ਬਚਨ ਕਰੇ ਨੇ, ਕਹਿੰਦੇ ਨੇ ਸਫਲ ਉਦੋਂ ਹੈ ਜਦੋਂ ਨਾਮ ਨਾਲ ਜੁੜ ਗਏ। ਉਹ ਭਾਵੇਂ ਦਿਨ ਹੋਵੇ, ਰਾਤ ਹੋਵੇ, ਕਿਸੇ ਵੀ ਤਰ੍ਹਾਂ ਦਾ ਸਮਾਂ ਹੋਵੇ, ਕੋਈ ਵੀ ਦਿਨ ਹੋਵੇ। ਅਸਫਲ ਉਦੋਂ ਹੈ ਜਦੋਂ ਟੁੱਟ ਗਏ, ਭਾਵੇਂ ਕੋਈ ਵੀ ਸਮਾਂ ਸਫਲ, ਕੋਈ ਕਿਸੇ ਤਰ੍ਹਾਂ ਦਾ ਸਮਾਂ ਹੋਵੇ। ਗੁਰੂ ਸਾਹਿਬਾਂ ਨੇ ਇਹ ਆਖਿਆ, ਕਹਿੰਦੇ ਨੇ ਜਦੋਂ ਨਾਮ ਜਪਿਆ ਸਫਲ, ਜਦੋਂ ਭੁੱਲੇ ਤਾਂ ਅਸਫਲ। ਇਸ ਲਈ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਇੱਥੇ ਆਖਿਆ, ਸਫਲ ਮੂਰਤ ਸਫਲਾ ਘੜੀ, ਜਿਤ ਸੱਚੇ ਨਾਲ ਪਿਆਰ। ਸਤਿਗੁਰੂ ਨੇ ਬਚਨ ਇੱਥੇ ਆਖੇ ਨੇ ਜਿੱਥੇ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਏ ਚਿੱਤ, ਜਿਸ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਉਹ ਰੁੱਤ ਵੀ ਲਾਹਨਤ ਵਾਲੀ ਹੈ ਜਦੋਂ ਪਰਮਾਤਮਾ ਤੋਂ ਟੁੱਟ ਜਾਵਾਂਗੇ, ਭਾਵੇਂ ਉਹ ਰੁੱਤ ਜਿੰਨੀ ਮਰਜ਼ੀ ਵਧੀਆ ਹੋਵੇ। ਜਿਤ ਦਿਨ ਵਿਸਰੇ ਪਾਰ ਬ੍ਰਹਮ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਦੂਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਇਹ ਆਸਰਾ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਦੁਨੀਆ ਦੇ ਆਸਰੇ ਅਸੀਂ ਤੱਕਦੇ ਹਾਂ, ਲੇਕਿਨ ਜਦੋਂ ਵਾਹਿਗੁਰੂ ਦੇ ਨਾਮ ਦਾ ਆਸਰਾ ਤੱਕਿਆ, ਫਿਰ ਸਾਰੇ ਦੁੱਖ ਕੱਟੇ ਜਾਣੇ ਨੇ, ਫਿਰ ਪਰੇਸ਼ਾਨੀਆਂ ਦੂਰ ਹੋਣੀਆਂ ਨੇ, ਫਿਰ ਸਭ ਸੰਤਾਪ ਦੂਰ ਹੋ ਜਾਣੇ ਨੇ। ਕਿਉਂਕਿ ਅਸੀਂ ਸਾਰੇ ਇੱਕੋ ਹੀ ਗੱਲ ਕਹਿੰਦੇ ਹਾਂ, ਜਦੋਂ ਵੀ ਗੁਰੂ ਸਾਹਿਬ ਦੇ ਕੋਲ ਆਉਂਦੇ ਹਾਂ, ਜਾਂ ਅਸੀਂ ਬਾਣੀ ਪੜ੍ਹਦੇ ਹਾਂ, ਜਾਂ ਸਿਮਰਨ ਕਰਦੇ ਹਾਂ, ਜਾਂ ਸੇਵਾ ਕਰਦੇ ਹਾਂ, ਜਾਂ ਦਾਨ ਪੁੰਨ ਕਰਦੇ ਹਾਂ, ਪਰਉਪਕਾਰ ਕਰਦੇ ਹਾਂ, ਇੱਕੋ ਹੀ ਗੱਲ ਕਹਿੰਦੇ ਹਾਂ, ਸਤਿਗੁਰੂ ਦੁੱਖ ਕੱਟ ਦੇ, ਸੁੱਖ ਬਖਸ਼ ਦੇ। ਹਰ ਇੱਕ ਕਰਮ ਧਰਮ ਦੇ ਬਦਲੇ ਵਿੱਚ ਸਾਨੂੰ ਸੁੱਖ ਚਾਹੀਦਾ ਹੈ, ਦੁੱਖ ਦੂਰ ਹੋ ਜਾਣ, ਇਹੀ ਚਾਹੁੰਦੇ। ਜੇਕਰ ਕਿਸੇ ਨੂੰ ਅਸੀਂ ਕੁਝ ਦਿੰਦੇ ਹਾਂ, ਉੱਥੇ ਵੀ ਅਸੀਂ ਕਹਿ ਦਿੰਦੇ ਹਾਂ, ਕਹਿੰਦੇ ਹਾਂ ਮੇਰੀ ਅਰਦਾਸ ਕਰਿਓ। ਗੁਰੂ ਪਾਤਸ਼ਾਹ ਕਹਿੰਦੇ ਨੇ ਜਦੋਂ ਤੁਸੀਂ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਓਗੇ ਨਾ, ਫਿਰ ਕਿਸੇ ਨੂੰ ਵੀ ਕੁਝ ਕਹਿਣ ਦੀ ਲੋੜ ਨਹੀਂ ਪੈਣੀ। ਨਾਮ ਦਾ ਆਸਰਾ ਤੱਕੀਏ। ਦੂਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਜਿਹਨੂੰ ਭਾਈ ਵਾਹਿਗੁਰੂ ਦੇ ਨਾਮ ਦਾ ਆਸਰਾ ਹੈ, ਉਹਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਗੁਰੂ ਸਾਹਿਬ ਜੀ ਦੇ ਪਾਵਨ ਬਚਨ ਅਸੀਂ ਰੋਜ਼ ਕਹਿੰਦੇ ਵੀ ਹਾਂ ਤੇ ਸੁਣਦੇ ਵੀ ਹਾਂ। ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੇ ਨਾਮ ਜਪਣ ਵਾਲੇ ਉਹ ਰਸ ਨਾਲ ਭਰਪੂਰ ਹੋ ਜਾਂਦੇ ਨੇ, ਆਨੰਦਿਤ ਹੋ ਜਾਂਦੇ ਨੇ। ਫਿਰ ਇਸ ਤਰ੍ਹਾਂ ਜੀਵਨ ਸਫਲ ਹੋ ਜਾਂਦਾ। ਜਿੱਦਾਂ ਗੁਰੂ ਸਾਹਿਬ ਕਹਿੰਦੇ ਨੇ, ਬਾਂਹ ਪਕੜ ਗੁਰ ਕਾਂਢਿਆ ਸੋਈ ਉਤਰਿਆ ਪਾਰ। ਜਿੱਦਾਂ ਕੋਈ ਡੁੱਬਦੇ ਦੀ ਬਾਂਹ ਫੜ ਲਵੇ, ਬਾਂਹ ਫੜ ਕੇ ਉਹਨੂੰ ਕੱਢ ਲਵੇ, ਇਸ ਤਰ੍ਹਾਂ ਗੁਰੂ ਸਾਨੂੰ ਸੰਸਾਰ ਸਾਗਰ ਦੇ ਵਿੱਚ ਗਰਕਦਿਆਂ ਨੂੰ, ਡੁੱਬਦਿਆਂ ਨੂੰ ਬਾਂਹ ਫੜ ਕੇ ਕੱਢ ਲੈਂਦਾ। ਬਾਬਾ ਕਬੀਰ ਸਾਹਿਬ ਜੀ ਨੇ ਬਚਨ ਕੀਤੇ ਨੇ, ਕਹਿੰਦੇ ਜਿਸ ਤਰ੍ਹਾਂ ਹੁਣ ਬਿਲਕੁਲ ਪੱਧਰੀ ਜ਼ਮੀਨ ਹੋਵੇ, ਉਹਦੇ ਉੱਤੇ ਬੇੜੀ ਖੜ੍ਹੀ ਹੈ, ਪੱਧਰੀ ਜ਼ਮੀਨ ਤੇ ਬੇੜੀ ਖੜ੍ਹੀ ਹੈ। ਕੋਈ ਆ ਕੇ ਕਹਿ ਦੇਵੇ ਕਿ ਤੇਰੀ ਬੇੜੀ ਡੁੱਬ ਚੱਲੀ ਹੈ, ਉਹ ਹੱਸੇਗਾ, ਕਹੇਗਾ ਇੱਥੇ ਪਾਣੀ ਹੈ ਜਿਹਦੇ 'ਚ ਡੁੱਬ ਚੱਲੀ ਹੈ, ਇਹ ਤੇ ਪੱਧਰੇ ਪਈ, ਨਹੀਂ ਨਾ ਡੁੱਬਦੀ। ਪੱਧਰੇ 'ਚ ਕਿੱਥੇ ਡੁੱਬਣਾ, ਜ਼ਮੀਨ ਦੇ ਉੱਤੇ ਕਿੱਦਾਂ ਡੁੱਬ ਜਾਏਗੀ, ਸਖਤ ਜ਼ਮੀਨ ਤੇ ਕਿੱਦਾਂ ਡੁੱਬ ਜਾਏਗੀ, ਉਹ ਤਾਂ ਪਾਣੀ 'ਚ ਡੁੱਬੇਗੀ ਨਾ। ਲੇਕਿਨ ਧਰਮ ਦੇ ਜਗਤ ਦੇ ਵਿੱਚ, ਕੁਕਰਮਾਂ ਦੇ ਵਿੱਚ ਐਂ ਹੀ ਡੁੱਬਦੀ ਹੈ। ਬਾਬਾ ਜੀ ਕਹਿੰਦੇ ਨੇ, ਰੇ ਨਰ ਨਾਵ ਚੌੜ ਕਤ ਬੋੜੀ। ਕਹਿੰਦੇ ਐ ਇਨਸਾਨ ਖੁੱਲ੍ਹੇ ਮੈਦਾਨ 'ਚ ਆਪਣੀ ਬੇੜੀ ਡੋਬੀ ਜਾਂਦਾ ਹੈ। ਇਹ ਬੇੜੀ ਕੁਕਰਮਾਂ ਨਾਲ ਡੁੱਬਦੀ ਹੈ, ਇਹ ਬੇੜੀ ਨਾਮ ਤੋਂ ਟੁੱਟਣ ਕਰਕੇ ਡੁੱਬਦੀ ਹੈ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਸ ਡੁੱਬਦੀ ਬੇੜੀ ਨੂੰ ਪਾਰ ਲੰਘਾਉਣ ਵਾਲਾ ਸਤਿਗੁਰੂ ਹੈ। ਸਤਿਗੁਰੂ ਨੇ ਬਚਨ ਕੀਤੇ ਨੇ, ਗੁਰ ਬੇੜੀ ਤੁਲਹਾ ਗੁਰੂ। ਕਹਿੰਦੇ ਨੇ ਕਿਸੇ ਵੀ ਤਰ੍ਹਾਂ ਗੁਰੂ ਪਾਰ ਕਰ ਦੇਵੇ, ਚਾਹੇ ਲੱਕੜਾਂ ਦੇ ਇਕੱਠੇ ਤੇ ਬਿਠਾ ਕੇ ਤਾਰ ਦੇਵੇ, ਜਾਂ ਛੋਟੀ ਬੇੜੀ ਦੇ ਰੂਪ 'ਚ ਜਾਂ ਵੱਡੇ ਬੇੜੇ ਦੇ ਰੂਪ 'ਚ ਤਾਰਨਾ ਹੈ, ਜਿੱਦਾਂ ਮਰਜ਼ੀ ਤਾਰੇ। ਬਾਂਹ ਪਕੜ ਗੁਰ ਕਾਂਢਿਆ, ਸੋਈ ਉਤਰਿਆ ਪਾਰ। ਭਾਈ ਪਾਰ ਤਾਂ ਉਹੀ ਹੋ ਸਕਦਾ ਹੈ ਜਿਹਨੂੰ ਗੁਰੂ ਬਾਂਹ ਫੜ ਕੇ ਪਾਰ ਕਰ ਦੇਵੇ। ਆਪਣੇ ਯਤਨਾਂ ਦੇ ਨਾਲ ਕੋਈ ਵੀ ਨਹੀਂ ਹੋ ਸਕਦਾ ਪਾਰ। ਦੂਖ ਸੰਤਾਪ ਨ ਲੱਗਈ ਜਿਸ ਹਰ ਕਾ ਨਾਮ ਆਧਾਰ। ਬਾਂਹ ਪਕੜ ਗੁਰ ਕਾਂਢਿਆ, ਸੋਈ ਉਤਰਿਆ ਪਾਰ। ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ। ਆਪਣੇ ਆਪ 'ਚ ਕੋਈ ਧਰਤੀ ਪਵਿੱਤਰ ਨਹੀਂ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿੱਥੇ ਗੁਰਮੁਖਾਂ ਦਾ ਇਕੱਠ ਹੈ, ਜਿੱਥੇ ਗੁਰਮੁਖ ਬੈਠ ਕੇ ਵਾਹਿਗੁਰੂ ਦੀ ਸਿਫਤ ਸਲਾਹ ਕਰ ਰਹੇ ਨੇ, ਉਹ ਅਸਥਾਨ ਪਵਿੱਤਰ। ਤੇ ਉਸ ਸਥਾਨ ਤੇ ਬੈਠਿਆਂ ਨਾਮ ਬਾਣੀ ਨਾਲ ਜੁੜਿਆਂ ਹਿਰਦਾ ਪਵਿੱਤਰ, ਜੀਵਨ ਪਵਿੱਤਰ। ਜੇ ਅਸੀਂ ਕਹੀਏ ਕਿ ਇੱਥੇ ਬਹਿ ਕੇ ਵਾਹਿਗੁਰੂ ਦਾ ਨਾਮ ਜਪਿਆ ਸੀ ਤੇ ਅਸੀਂ ਇੱਥੇ ਬਹਿ ਕੇ ਚਲੇ ਗਏ ਤੇ ਅਸੀਂ ਪਵਿੱਤਰ ਹੋ ਜਾਵਾਂਗੇ, ਨਹੀਂ ਹੋ ਸਕੀਦਾ।
ਕੋਈ ਧਰਤੀ ਇਸ ਤਰ੍ਹਾਂ ਪਵਿੱਤਰ ਨਹੀਂ ਹੈ। ਜਿੱਥੇ ਸਤ ਸੰਗਤ ਜਿੰਨਾ ਸਮਾਂ ਬੈਠੀ ਹੈ, ਉਨਾ ਸਮਾਂ ਉਹ ਥਾਂ ਪਵਿੱਤਰ ਹੈ, ਉਹ ਜੀਵਨ ਪਵਿੱਤਰ ਹੋ ਜਾਂਦੇ ਨੇ। ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ। ਕਿਉਂਕਿ ਜੇਕਰ ਕੇਵਲ ਧਰਤੀ ਨੂੰ ਕਹੀਏ ਕਿ ਇੱਥੇ ਬੈਠ ਕੇ ਪਵਿੱਤਰ ਹੋ ਜਾਵਾਂਗੇ, ਇੱਦਾਂ ਨਹੀਂ ਹੁੰਦਾ। ਹਰਿਮੰਦਰ ਸਾਹਿਬ ਵਿਖੇ ਹਰ ਵਕਤ ਵਾਹਿਗੁਰੂ ਦੀ ਸਿਫਤ ਸਲਾਹ ਹੁੰਦੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਹੱਥੀਂ ਉਸ ਨੂੰ ਸਿਰਜਿਆ, ਬਣਾਇਆ ਹੈ। ਉੱਥੇ ਬੈਠ ਕੇ ਆਪਣੇ ਕਬਜ਼ੇ ਦੇ ਵਿੱਚ ਉਸ ਥਾਂ ਨੂੰ ਲੈ ਕੇ ਮੱਸਾ ਰੰਗੜ ਹੁੱਕਾ ਵੀ ਪੀ ਰਿਹਾ, ਸ਼ਰਾਬ ਵੀ ਪੀ ਰਿਹਾ, ਕੰਜਰੀਆਂ ਵੀ ਨਚਾ ਰਿਹਾ, ਤੇ ਨਾ ਤੇ ਉਹ ਕੰਜਰੀਆਂ ਸਫਲ ਹੋਈਆਂ ਤੇ ਨਾ ਮੱਸਾ ਰੰਗੜ ਸਫਲ ਹੋਇਆ, ਉਹਦਾ ਸਿਰ ਵੱਢਣਾ ਪਿਆ। ਕਿਉਂਕਿ ਕਿਸੇ ਥਾਂ ਤੇ ਬੈਠਣ ਨਾਲ ਕੋਈ ਪਵਿੱਤਰ ਨਹੀਂ। ਉਸ ਇਤਿਹਾਸਕ ਪਵਿੱਤਰ ਥਾਂ ਤੇ ਬੈਠ ਕੇ ਸਿਫਤ ਸਲਾਹ, ਬਾਣੀ, ਨਾਮ ਜਪਣ ਨਾਲ ਪਵਿੱਤਰਤਾ ਆਉਂਦੀ। ਇਹ ਗੱਲ ਸਮਝ ਲੈਣੀ ਚਾਹੀਦੀ। ਢੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਦੇਖੋ ਹੁਣ ਗੁਰੂ ਸਾਹਿਬ ਕਹਿੰਦੇ ਜਿਨ ਪੂਰਾ ਗੁਰੂ ਲੱਭਾ, ਭਾਈ ਉਸੇ ਨੂੰ ਮੁਕਤੀ ਮਿਲਦੀ ਹੈ, ਉਸੇ ਨੂੰ ਸਫਲਤਾ ਮਿਲਦੀ ਹੈ ਜਿਹਨੇ ਜ਼ਿੰਦਗੀ ਦੇ ਵਿੱਚ ਪੂਰੇ ਗੁਰੂ ਦਾ ਲੜ ਫੜ ਲਿਆ। ਢੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਸਤਿਗੁਰੂ ਨੇ ਇਸੇ ਕਰਕੇ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪੂਰੇ ਗੁਰ ਕਾ ਸੁਣ ਉਪਦੇਸ਼, ਗੁਰ ਪੂਰਾ ਜਿਨ ਸਿਮਰਿਆ। ਕਿੰਨੀ ਵਾਰ ਗੁਰੂ ਪਾਤਸ਼ਾਹ ਜੀ ਨੇ ਇਹ ਬਚਨ ਕਹੇ ਨੇ। ਸਤਿਗੁਰੂ ਕਹਿੰਦੇ ਕਾਚੇ ਗੁਰ ਤੇ ਮੁਕਤ ਨਾ ਹੋਆ, ਪੂਰੇ ਗੁਰੂ ਨੇ ਮੁਕਤੀ ਕਰਨੀ ਹੈ। ਆਖਰੀ ਪੰਕਤੀ ਵਿੱਚ ਗੁਰੂ ਸਾਹਿਬ ਬਚਨ ਕਰਦੇ ਨੇ, ਨਾਨਕ ਬੱਧਾ ਘਰ ਤਾਹਾਂ ਜਿੱਥੈ ਮਿਰਤ ਨਾ ਜਨਮ ਜਰਾ। ਕਹਿੰਦੇ ਉਸ ਹਿਰਦੇ ਘਰ ਵਿੱਚ ਟਿਕ ਕੇ ਉੱਥੇ ਸਫਲਤਾ ਹਾਸਲ ਕਰ ਲੈਂਦਾ ਹੈ ਮਨੁੱਖ, ਤੇ ਜਿੱਥੇ ਜਿਸ ਅਵਸਥਾ ਵਿੱਚ ਜਾ ਕੇ ਨਾ ਮੌਤ ਹੈ, ਨਾ ਜਨਮ ਹੈ, ਨਾ ਬੁਢਾਪਾ ਹੈ, ਨਾ ਕਮਜ਼ੋਰੀ।
ਉਹ ਹਿਰਦੇ ਘਰ ਵਿੱਚ ਬੈਠ ਕੇ, ਟਿਕ ਕੇ, ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ ਆਪਣੇ ਜੀਵਨ ਨੂੰ ਜਿਉਂਦੇ ਜੀ ਸਫਲ ਕਰ ਲੈਂਦਾ ਹੈ। ਇਸ ਲਈ ਗੁਰੂ ਸਾਹਿਬ ਬਚਨ ਕਰਦੇ ਨੇ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇਸ ਪਾਵਨ ਬਾਣੀ ਦੇ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਣ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।